ਉਹ ਸਟੇਜ ਤੋਂ ਗਾਲਾਂ ਕੱਢਣ ਲੱਗ ਗਈ ਜਿਹੜੀ ਐਂਟਰਟੇਨ ਕਰ ਰਹੀ ਹੈ, ਸਭ ਕੁਝ ਕਿਉਂ ਹੋ ਗਿਆ?
ਕੀ ਕੀ ਉਹਨਾਂ ਨੇ ਨੀਚੇ ਨੂੰ ਇਸ਼ਾਰਾ ਕੀਤਾ ਜਾਂ ਕੁਝ ਕਿਹਾ ਜਾਂ ਕੁਝ ਆਫਰ ਕੀਤਾ ਜਿਹਦੇ ਤੋਂ ਖਿੱਚ ਕੇ ਉਹਨੇ ਉਹ ਗਾਲਾਂ ਕੱਢੀਆਂ ਨੇ। ਗਾਲਾਂ ਤੱਕ ਉਹਨੂੰ ਨਹੀਂ ਰੁਕਣਾ ਚਾਹੀਦਾ ਸੀ, ਉਹਨੂੰ ਪੂਰੀ ਪੰਜਾਬੀਅਤ ਦੇ ਵਿੱਚ ਉਹਨੂੰ ਥੱਪੜ ਮਾਰ ਕੇ ਉਹਦਾ ਜਵਾਬ ਦੇਣਾ ਚਾਹੀਦਾ ਸੀ।
ਜਦੋਂ ਸਟੇਜ ਤੇ ਕੁੜੀ ਨੱਚਦੀ ਆ ਨਾ, ਤਾਂ ਉਹਨੂੰ ਐ ਸਮਝਿਆ ਜਾਂਦਾ ਜਿਵੇਂ ਖਿਡੌਣਾ ਆ।
ਉਹ ਤੁਸੀਂ ਇਹ ਵੀ ਨਹੀਂ ਦੇਖਦੇ ਕਿ ਤੁਹਾਡੇ ਨਾਲ ਤੁਹਾਡੇ ਪਰਿਵਾਰ ਵੀ ਨੇ, ਤੁਹਾਡੇ ਚਾਚੇ ਤਾਏ, ਬਜ਼ੁਰਗ ਨੇ, ਭੈਣਾਂ ਨੇ, ਮਾਤਾਵਾਂ ਨੇ, ਬੱਚੇ ਨੇ ਤੁਹਾਡੇ। ਇਹ ਇੰਨੀ ਵੀ ਸ਼ਰਮ ਨਹੀਂ ਕਰਦੇ ਕਿ ਉਹ ਜਿਹੜਾ ਆਰਟਿਸਟ ਸਟੇਜ ਤੇ ਡਾਂਸ ਕਰ ਰਿਹਾ ਉਹ ਸਾਡਾ ਪੰਜਾਬੀ ਭਰਾ ਹੈ ਜਾਂ ਭੈਣ ਹੈ। ਅਸਲ ਦੇ ਵਿੱਚ ਅਸ਼ਲੀਲਤਾ ਉਸ ਕੁੜੀ ਦੇ ਵਿੱਚ ਨਹੀਂ ਸੀ, ਅਸ਼ਲੀਲਤਾ ਉਹਦੀ ਮਾਨਸਿਕਤਾ ਦੇ ਵਿੱਚ ਸੀ। ਉਹ ਵੀ ਇਨਸਾਨ ਜਿਹੜਾ ਉਹ ਮੈਨੂੰ ਪਤਾ ਲੱਗਾ ਕਿ punjab police ਦਾ ਮੁਲਾਜ਼ਮ ਹੈ। ਕੱਲ ਨੂੰ ਸਮਾਂ ਪਲਟੇਗੀ ਤੇ ਹੋ ਸਕਦਾ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਕੰਮ ਕਰਨਾ ਪੈ ਜੇ। ਤੁਸੀਂ ਲੋਕਾਂ ਦੀ ਸੁਰੱਖਿਆ ਕਰਨੀ ਹੈ ਤੇ ਅਸੀਂ ਇੱਕ ਨਿਹੱਥੀ ਲੜਕੀ ਦੇ ਉੱਪਰ ਇੱਕ ਸ਼ਰਾਬ ਦਾ ਗਲਾਸ ਮਾਰ ਰਹੇ ਹਾਂ, ਇਹ ਕਿੱਥੋਂ ਦੀ ਇਨਸਾਨੀਅਤ ਹੈ ਨਾ?
ਇਸ਼ਾਰੇ ਹੁੰਦੇ ਨੇ ਸਟੇਜਾਂ ਤੋਂ, ਉਹਨਾਂ ਨੂੰ ਬੁਲਾਇਆ ਜਾਂਦਾ, ਇਹ ਸਾਰਾ ਕੁਝ ਹੁੰਦਾ ਭਲਾ?
ਕਈ ਵਾਰੀ ਦੇਖਿਆ ਕਿ ਜਿਹੜੇ ਕੋਈ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਇਆ ਤਨਖਾਹਾਂ ਲੈਣ ਵਾਲੇ ਬੰਦੇ ਨੇ ਨਾ, ਇਹ ਉਹ ਵੀ ਇਸ਼ਾਰਾ ਕਰ ਜਾਂਦੇ ਨੇ, ਪਰ ਇਹ ਨਹੀਂ ਸੋਚਦੇ ਵੀ ਜਿੰਨੀ ਤੁਹਾਡੀ ਤਨਖਾਹ ਹੈ ਉਹ ਇੱਕ ਦਿਨ ਦੀ ਪਰਫਾਰਮੈਂਸ ਦਾ ਲੈਂਦੀ ਹੈ। ਸਿਮਰਨ ਸੰਧੂ ਜਿਹੜੀ ਹੈ ਉਹ ਮੈਂ ਪਹਿਲੇ ਵੀ ਗੱਲ ਕੀਤੀ ਉਹਦੀ, ਤੁਸੀਂ ਪਹਿਰਾਵੇ ਤੋਂ ਉਹਦੀ ਨੈਤਿਕਤਾ ਜਿਹੜੀ ਉਹ ਪਰਖ ਸਕਦੇ ਹੋ। ਲੋਕਾਂ ਨੇ ਸਟੇਜਾਂ ਦੇ ਉੱਪਰ ਆਰਟਿਸਟ ਨੂੰ ਪਰਫਾਰਮੈਂਸ ਕਰਦਿਆਂ ਦੇਖਿਆ ਲੱਚਰ ਡਰੈਸਾਂ ਦੇ ਵਿੱਚ, ਚੈੱਕ ਕਰ ਲਓ ਵੀਡੀਓ ਦੇ ਵਿੱਚ ਉਹਨੂੰ, ਜਾਂ ਉਹਦੀ ਪਿੱਛੇ ਸੋਸ਼ਲ ਮੀਡੀਆ ਚੈੱਕ ਕਰ ਲਓ, ਪੰਜਾਬੀ ਡਰੈਸਾਂ 'ਚ ਕੰਮ ਕਰਦੀ ਹੈ। ਅਸੀਂ ਕਿਸੇ ਦੀ ਧੀ ਭੈਣ ਵੱਲ ਕਿੱਦਾਂ ਦੀ ਨਜ਼ਰ ਰੱਖਣੀ ਹੈ ਸਾਨੂੰ ਘਰ ਤੋਂ ਸਿੱਖਣਾ ਪਏਗਾ। ਚਾਰ ਬੰਦਿਆਂ ਦੇ ਖਿਲਾਫ ਜਿਹੜੀ ਐਫ ਆਈ ਆਰ ਹੋਈ ਹੈ, ਜੇ ਉਹਨਾਂ ਦੀ ਅਰੈਸਟ ਨਹੀਂ ਪੈਂਦੀ ਤੇ ਅਸੀਂ ਹਫ਼ਤਾ ਕੁ ਵੇਟ ਕਰਕੇ ਫਿਰ ਸਿਮਰਨ ਸੰਧੂ ਨਾਲ ਖੁਦ ਕੰਟੈਕਟ ਕਰਾਂਗੇ, ਜੋ ਬਣਦੀ ਕਾਰਵਾਈ ਹੋਏਗੀ ਸਾਡੀ, ਉਹ ਜੋ ਡਿਊਟੀ ਲਾਏਗੀ ਅਸੀਂ ਖੜੇ ਹਾਂ ਨਾਲ।
ਲੁਧਿਆਣੇ ਦੇ ਸਮਰਾਲਾ ਦੇ ਵਿੱਚ ਜੋ ਕੁਝ ਹੋਇਆ ਹਰ ਕਿਸੇ ਨੇ ਦੇਖਿਆ। ਵਿਆਹ ਸਮਾਗਮ ਦੀ ਸਟੇਜ ਦੇ ਉੱਤੇ ਕਿਉਂ ਅਚਾਨਕ ਸਟੇਜ ਪਰਫਾਰਮਰ ਗਾਲਾਂ ਕੱਢਣ ਲੱਗ ਗਈ, ਉਸ ਦਾ ਕਾਰਨ ਇਸ ਵੇਲੇ ਹਰ ਕੋਈ ਜਾਣਦਾ ਆ। ਪਰ ਕੁੜੀਆਂ, ਉਹ ਸਾਰੀਆਂ ਕੁੜੀਆਂ ਜਿਹੜੀਆਂ ਸਟੇਜ ਪਰਫਾਰਮਰਸ ਨੇ, ਉਹਨਾਂ ਦਾ ਭਵਿੱਖ ਕੀ ਹੈ, ਉਹਨਾਂ ਦੇ ਮੌਜੂਦਾ ਵਜੂਦ ਕੀ ਨੇ? ਸਟੇਜ ਪਰਫਾਰਮਰਸ ਨੇ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹ ਖੇਡਣ ਦਾ ਸਮਾਨ ਨੇ। ਇਹ ਆਪਣੇ ਆਪ 'ਚ ਸਵਾਲ ਖੜੇ ਹੋਣ ਲੱਗ ਗਏ ਨੇ। ਇਸ ਵੇਲੇ ਜਿਹਨਾਂ ਲੋਕਾਂ ਦੇ ਨਾਲ ਮੌਜੂਦ ਆ, ਉਹ ਜਲੰਧਰ ਦੇ ਵਿੱਚ ਡੀਜੇ ਐਂਡ ਆਰਕੈਸਟਰਾ ਐਸੋਸੀਏਸ਼ਨ ਦੇ ਮੈਂਬਰਸ ਨੇ ਔਰ ਉਹ ਆਪ ਵੀ ਇਸੇ ਕੰਮ ਦੇ ਵਿੱਚ ਨੇ, ਉਹਨਾਂ ਨੂੰ ਜਾਣਦੇ ਨੇ, ਉਹਨਾਂ ਦਾ ਰੋਜ਼ ਦਾ ਵਾਹ ਪੈਂਦਾ ਇਸ ਕੰਮ ਇਸ ਕੰਮ ਨੂੰ ਲੈ ਕੇ। ਸਰ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਤੁਹਾਡਾ ਨਾਂ ਔਰ ਤੁਸੀਂ ਕਿੱਥੇ ਕੰਮ ਕਰਦੇ ਹੋ?
ਮੇਰਾ ਨਾਮ ਕੀਮਤੀ ਕੇਸਰ ਹੈ ਜੀ, Jalandhar D J light sound association ਦਾ ਮੈਂ ਫਾਊਂਡਰ ਮੈਂਬਰ ਹਾਂ ਔਰ ਪਿਛਲੇ ਅਠਾਰਾਂ ਤੋਂ ਵੀਹ ਸਾਲ ਤੋਂ ਜਲੰਧਰ ਦੇ ਵਿੱਚ ਹੀ ਇਹ ਕਾਰੋਬਾਰ ਕਰ ਰਿਹਾ ਹਾਂ ਜੀ।
ਤੇ ਕੇਸਰ ਸਾਹਿਬ, ਜੋ ਕੁਝ ਹੋਇਆ, ਜੋ ਕੁਝ ਵਾਪਰਿਆ, ਇੱਕ ਕੁੜੀ ਜਿਹੜੀ ਸਟੇਜ ਪਰਫਾਰਮਰ ਹੈ ਉਹ ਸਟੇਜ ਤੋਂ ਗਾਲਾਂ ਕੱਢਣ ਲੱਗ ਗਈ ਜਿਹੜੀ ਐਂਟਰਟੇਨ ਕਰ ਰਹੀ ਹੈ, ਜਿਹੜੀ ਲੋਕਾਂ ਨੂੰ ਐਂਟਰਟੇਨ ਕਰ ਰਹੀ ਹੈ, ਉਹਨੂੰ ਗਾਲਾਂ ਕੱਢਣੀਆਂ ਪੈ ਗਈਆਂ, ਇਹ ਸਭ ਕੁਝ ਕਿਉਂ ਹੋ ਗਿਆ?
ਦੇਖੋ, ਸਵਾਲ ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਹੈ ਕਿ ਆਖਿਰ ਐਸਾ ਕੀ ਹੋਇਆ ਕਿ ਉਹ ਲੜਕੀ ਜਿਹੜੀ ਤੁਹਾਡੇ ਵਿਆਹ ਦੀਆਂ ਖੁਸ਼ੀਆਂ ਨੂੰ ਵਧਾਉਣ ਆਈ ਹੈ, ਉਹ ਤੁਹਾਡੇ ਕਿਸੇ ਫੈਮਿਲੀ ਮੈਂਬਰ ਨੂੰ ਜਾਂ ਕਿਸੇ ਗੈਸਟ ਨੂੰ ਗਾਲਾਂ ਕਿਉਂ ਕੱਢ ਰਹੀ ਹੈ, ਜਾਂ ਉਹਨੂੰ ਗਾਲਾਂ ਕੱਢਣ ਦੇ ਪਿੱਛੇ ਕੀ ਕਾਰਨ ਕੀ ਹੈ, ਉਸ ਇਨਸਾਨ ਨੇ ਉਹਨੂੰ ਕੀ ਕਿਹਾ ਕਿ ਉਹ ਇੰਨੀ ਹਾਈਪਰ ਹੋ ਕੇ ਗਾਲਾਂ ਤੱਕ ਓਪਨਲੀ ਜਿਹੜਾ ਉਹ ਕੱਢਣ ਦੇ ਵਿੱਚ ਆ ਗਈ। ਕਿਉਂਕਿ ਅਸੀਂ ਹਮੇਸ਼ਾ ਦੇਖਦੇ ਹਾਂ ਕਿ ਅਸੀਂ ਉਹ ਲੋਕ ਹਾਂ ਜਿਹੜੇ ਲੋਕਾਂ ਦੀਆਂ ਵਿਆਹਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਖੁਸ਼ੀਆਂ ਨੂੰ ਚਾਰ ਚੰਨ ਲਾਉਂਦੇ ਹਾਂ, ਉਹਨਾਂ ਦੀਆਂ ਖੁਸ਼ੀਆਂ ਨੂੰ ਵਧਾਉਂਦੇ ਹਾਂ। ਤੇ ਐਸਾ ਕੀ ਹੋਇਆ ਹੋਵੇਗਾ ਕਿ ਉਹ ਉਸ ਲੜਕੀ ਨੂੰ ਵਿਚਾਰੀ ਨੂੰ ਇੰਨਾ ਇੰਨਾ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਇੰਨੀ ਗੰਦੀ ਜਿਹੜੀ ਸ਼ਬਦਾਵਲੀ ਬੋਲਣੀ ਪਈ,
ਇੰਨਾ ਹਿਊਮਿਲੇਟ ਕੀਤਾ ਉਹਨੂੰ ਸਟੇਜ ਤੇ ਖੜੀ ਨੂੰ। ਤੇ ਉਹਨਾਂ ਨੇ ਆਪ ਦੱਸਿਆ ਸਾਰਾ ਕੁਝ ਸਿਮਰਨ ਸਿੱਧੂ ਸੰਧੂ ਹੁਣਾਂ ਨੇ। ਉਹ ਕਹਿੰਦੇ ਕਿ ਮੇਰੇ ਵੱਲ ਸ਼ਰਾਬ ਨਾਲ ਭਰਿਆ ਗਲਾਸ ਸੁੱਟਿਆ, ਮੈਨੂੰ ਕਿਹਾ ਹੇਠਾਂ ਆ ਜਾ, ਮਾਰਿਆ।
ਮਾਰਿਆ, ਸੁੱਟਿਆ ਨਹੀਂ, ਮਾਰਿਆ।
ਉਹਨਾਂ ਨੇ ਕਿਹਾ ਕਿ ਮੈਨੂੰ ਕਿਹਾ ਹੇਠਾਂ ਆ ਕੇ ਨੱਚ ਮੇਰੇ ਨਾਲ। ਪਰ ਕੁੜੀਆਂ ਦੀ ਸੇਫਟੀ ਕਿੱਥੇ ਹੈ? ਕੁੜੀਆਂ ਦੂਰ ਦਰਾਡੇ ਜਾ ਕੇ ਆਪਣਾ ਸ਼ੋਅ ਲਾਉਂਦੀਆਂ, ਸੇਫ ਸੇਫ ਥੋੜ੍ਹਾ ਨੇ ਉਹ।
ਬਿਲਕੁਲ ਜੀ, ਇਹ ਗੱਲ ਸਾਨੂੰ ਇਹ ਹਮੇਸ਼ਾ ਮੰਨਣੀ ਪਏਗੀ ਕਿ ਲੜਕੀਆਂ ਦੀ ਜਿਹੜੀ ਸੇਫਟੀ ਹੁੰਦੀ ਹੈ, ਵੈਸੇ ਤੇ ਜਿਹੜੇ ਆਰਟਿਸਟ ਜਿਹੜੇ ਹਾਇਰ ਕਰਦੇ ਆ, ਉਹ ਅਸੀਂ ਆਰਗੇਨਾਈਜ਼ਰ ਹੁੰਦੇ ਆ, ਡਿਊਟੀ ਸਾਡੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਜਿਹੜਾ ਉਹ ਸੇਫਟੀ ਪ੍ਰੋਵਾਈਡ ਕਰੀਏ। ਪਰ ਫਿਰ ਵੀ ਇੱਦਾਂ ਹੁੰਦਾ ਨਾ ਕਿ ਸਾਡੀ ਜਿਹੜੀ ਟੀਮ ਹੁੰਦੀ ਹੈ ਪੰਜ ਤੋਂ ਸੱਤ ਲੋਕਾਂ ਦੀ ਹੁੰਦੀ ਹੈ, ਆਰਗੇਨਾਈਜ਼ਰ ਜਾਂ ਡੀਜੇ ਜਿਹੜੇ ਹੁੰਦੇ ਨੇ, ਪਰ ਵਿਆਹ ਦੇ ਵਿੱਚ ਜਿਹੜੇ ਬੁਲਾਏ ਗਏ ਗੈਸਟ ਹੁੰਦੇ ਨੇ ਉਹਨਾਂ ਦੀ ਗਿਣਤੀ ਸੌ ਜਾਂ।
ਪਰ ਅਫਸੋਸ ਹੈਗੀ ਗੱਲ ਇਸ ਗੱਲ ਦਾ ਆ, ਅਫਸੋਸ ਕਿ ਸਿਮਰਨ ਸੰਧੂ ਨੂੰ ਉਸਦੇ ਆਪਣੇ ਆਰਗੇਨਾਈਜ਼ਰਸ ਨੇ ਹੀ ਉਹਦਾ ਸਾਥ ਨਹੀਂ ਦਿੱਤਾ ਤੇ ਉਹਨੂੰ ਆਪ ਖੜਨਾ ਪੈ ਗਿਆ ਇਕੱਲੀ ਨੂੰ।
ਹਾਂ ਬਿਲਕੁਲ, ਉਹ ਜਿਹੜੀ ਗੱਲ ਉਹਨਾਂ ਕਹੀ ਆ ਕੁਛ ਹੱਦ ਤੱਕ ਠੀਕ ਹੈ, ਕਿਉਂਕਿ ਤੁਸੀਂ ਉਸ ਵੀਡੀਓ ਦੇ ਵਿੱਚ ਦੇਖਿਆ ਹੋਵੇਗਾ ਕਿ ਜਦੋਂ ਝਗੜਾ ਹੋ ਰਿਹਾ ਤੇ ਜਿਹੜੇ ਆਰਗੇਨਾਈਜ਼ਰ ਨੇ ਉਹ ਲੜਕੀ ਨੂੰ ਜਿਹੜਾ ਉਹ ਬਚਾ ਰਹੇ ਨੇ, ਸਾਈਡ ਤੇ ਕਰ ਰਹੇ ਨੇ, ਜਦੋਂ ਉਹਨਾਂ ਲੜਕੇ ਨੇ ਗਿਲਾਸ ਮਾਰਿਆ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸਪੋਰਟ ਨਾ ਕਰਨ ਦੀ, ਉਹ ਸਪੋਰਟ ਨਾ ਕਰਨ ਦੀ ਗੱਲ ਉਹਨਾਂ ਨੇ ਇਹ ਕੀਤੀ ਹੈ ਕਿ ਉਹ ਜਿਹੜਾ ਆਰਗੇਨਾਈਜ਼ਰ ਹੈ ਉਹਨਾਂ ਤੇ ਥੋੜਾ ਪ੍ਰੈਸ਼ਰਾਈਜ਼ ਉਹਨਾਂ ਨੂੰ ਕਰ ਰਿਹਾ ਸੀ ਕਿ ਤੁਸੀਂ ਰਾਜੀਨਾਮਾ ਕਰ ਲਓ, ਤੁਸੀਂ ਐਫ ਆਈ ਆਰ ਨਾ ਕਰਾਓ। ਇਸ ਇਸ ਚੀਜ਼ ਦੇ ਵਿੱਚ ਮੈਂ ਕਹਿ ਰਿਹਾ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਆਰਗੇਨਾਈਜ਼ਰ ਨੇ ਸਾਡੀ ਸਪੋਰਟ ਨਹੀਂ ਕੀਤੀ।
ਚਲੋ ਇਹੀ ਮਾਮਲਾ ਲੈ ਲੈਂਦੇ ਆ ਕਿ ਉਹ ਪ੍ਰੈਸ਼ਰਾਈਜ਼ ਕੀਤਾ ਗਿਆ, ਰਾਜੀਨਾਮਾ ਨਾ ਕਰੋ। ਤੁਸੀਂ ਆਪ ਇਸ ਬਿਜ਼ਨਸ 'ਚ ਹੈਗੇ ਹੋ, ਤੁਹਾਡੇ ਨਾਲ ਵੀ ਤੁਹਾਡੇ ਤਾਲੁਕ 'ਚ ਵੀ ਬਹੁਤ ਸਾਰੀਆਂ ਪਰਫਾਰਮਰਸ ਹੋਣਗੀਆਂ ਜਿਹੜੀਆਂ ਜਾਂਦੀਆਂ ਨੇ, ਪਰ ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਵੀ ਸ਼ਾਇਦ ਤੁਹਾਡੇ ਤੇ ਹੀ ਬਣਦੀ ਜੇ ਤੁਸੀਂ ਉਹਨਾਂ ਨੂੰ ਭੇਜਦੇ ਹੋ ਜਾਂ ਲੈ ਕੇ ਜਾਂਦੇ ਹੋ।
ਬਿਲਕੁਲ ਸਾਡੇ ਤੇ ਬਣਦੀ ਹੈ ਜੀ, ਔਰ ਜੇ ਸਾਡੀ ਡਿਊਟੀ ਬਣਦੀ ਹੈ, ਨਾਲ ਦੇ ਨਾਲ ਮੈਂ ਇਹ ਵੀ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਜਿਹੜੇ ਲੋਕ ਜਿਹੜੇ ਲੋਕ ਤੁਸੀਂ ਸਾਨੂੰ ਇਨਵਾਈਟ ਕਰਦੇ ਹੋ, ਆਰਟਿਸਟ ਬੁਲਾਉਂਦੇ ਹੋ, ਡੀਜੇ ਬੁਲਾਉਂਦੇ ਹੋ, ਤੁਹਾਡੀ ਵੀ ਥੋੜ੍ਹੀ ਜਿਹੀ ਨੈਤਿਕਤਾ, ਤੁਹਾਡੀ ਵੀ ਸਿਆਣਪ ਇਹਦੇ 'ਚ ਚਾਹੀਦੀ ਹੈ ਕਿ ਜੇ ਅਸੀਂ ਕਿਸੇ ਨੂੰ ਆਪਣੇ ਘਰ ਪਰਫਾਰਮੈਂਸ ਲਈ ਬੁਲਾਇਆ, ਖੁਸ਼ੀ ਨੂੰ ਵਧਾਉਣ ਲਈ ਬੁਲਾਇਆ, ਤੇ ਸਾਡੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕਰੀਏ। ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਲੋਕਾਂ ਨੇ ਸਾਨੂੰ ਬੁਲਾਇਆ ਉਸ ਪਰਿਵਾਰ ਦੇ ਮੈਂਬਰ ਜਿਹੜੇ ਗਲਤ ਹੁੰਦੇ ਨੇ, ਜਿਹੜੇ ਉਹਨਾਂ ਦੇ ਇਨਵਾਈਟ ਕੀਤੇ ਹੋਏ ਦੋਸਤ ਨੇ, ਰਿਸ਼ਤੇਦਾਰ ਨੇ, ਹੁਣ ਕਿਸੇ ਦਾ ਕਰੈਕਟਰ ਕੀ ਹੈ ਇਸ ਚੀਜ਼ ਨੂੰ ਪਹਿਲੇ ਜਿਹੜਾ ਉਹ ਨਹੀਂ ਸਿੱਧ ਕੀਤਾ ਜਾ ਸਕਦਾ।
ਅੱਛਾ, ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ, ਤੁਸੀਂ ਇਸ ਬਿਜ਼ਨਸ 'ਚ ਹੈਗੇ ਹੋ, ਕਿਸ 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 ਤਰ੍ਹਾਂ ਦੀਆਂ ਪ੍ਰੋਬਲਮਸ, ਇਹ ਤਾਂ ਹੁਣ ਇੱਕ ਕੇਸ ਆ ਗਿਆ ਕਿ ਆਪਾਂ ਦੇਖ ਲਿਆ ਕਿ ਇਹ ਸਭ ਕੁਝ ਹੋਇਆ, ਕਿੱਦਾਂ ਦੀਆਂ ਚੀਜ਼ਾਂ ਕੁੜੀਆਂ ਨਾਲ ਹੁੰਦੀਆਂ ਨੇ? ਕਿਉਂਕਿ ਸਮਝਿਆ ਜਾ ਸਕਦਾ ਜਦੋਂ ਸਟੇਜ ਤੇ ਕੁੜੀ ਨੱਚਦੀ ਆ ਨਾ ਤਾਂ ਉਹਨੂੰ ਐ ਸਮਝਿਆ ਜਾਂਦਾ ਜਿਵੇਂ ਖਿਡੌਣਾ ਆ। ਬਿਲਕੁਲ। ਤੇ ਮੈਂ ਜਾਣਨਾ ਚਾਹੁੰਦਾ ਕਿ ਕੀ ਕੁਝ ਤੁਸੀਂ ਫੇਸ ਕਰਦੇ ਹੋ, ਕੁੜੀਆਂ ਫੇਸ ਕਰਦੀਆਂ ਨੇ?
ਦੇਖੋ, ਇਹ ਜਿੰਨਾ ਵੀ ਅਸੀਂ ਇਹਨੂੰ ਮਾੜਾ ਕਹਿ ਸਕੀਏ ਇਹ ਓਨਾ ਹੀ ਘੱਟ ਹੈ। ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਆਰਟਿਸਟ ਨੂੰ ਸਟੇਜ ਦੇ ਉੱਪਰ ਗੋਲੀਆਂ ਲੱਗਦੀਆਂ ਵੀ ਅਸੀਂ ਦੇਖੀਆਂ ਨੇ, ਆਰਟਿਸਟਾਂ ਦੇ ਨਾਲ ਹੱਥੋਂ ਪਾਈ ਹੁੰਦਿਆਂ ਦੇਖਿਆ। ਹੁਣ ਰੀਸੈਂਟ ਵੀ ਜਿਹੜਾ ਇਨਸੀਡੈਂਟ ਹੋਇਆ, ਇਸ ਤੋਂ ਮਾੜਾ ਹੁਣ ਕੀ ਹੋ ਸਕਦਾ ਹੋਰ ਨਾ, ਕਿਉਂਕਿ ਉਹ ਲੋਕ ਜਿਹੜੇ ਅੱਗੇ ਤੁਸੀਂ ਡਾਂਸ ਕਰ ਰਹੇ ਹੋ ਜਾਂ ਬੈਠੇ ਹੋ, ਤੁਸੀਂ ਇਹ ਵੀ ਨਹੀਂ ਦੇਖਦੇ ਕਿ ਤੁਹਾਡੇ ਨਾਲ ਤੁਹਾਡੇ ਪਰਿਵਾਰ ਵੀ ਨੇ, ਤੁਹਾਡੇ ਚਾਚੇ ਤਾਏ, ਬਜ਼ੁਰਗ ਨੇ, ਭੈਣਾਂ ਨੇ, ਮਾਤਾਵਾਂ ਨੇ, ਬੱਚੇ ਨੇ ਤੁਹਾਡੇ। ਇਹ ਇੰਨੀ ਵੀ ਸ਼ਰਮ ਨਹੀਂ ਕਰਦੇ ਕਿ ਉਹ ਜਿਹੜਾ ਆਰਟਿਸਟ ਸਟੇਜ ਤੇ ਡਾਂਸ ਕਰ ਰਿਹਾ ਉਹ ਸਾਡਾ ਪੰਜਾਬੀ ਭਰਾ ਹੈ ਜਾਂ ਭੈਣ ਹੈ।
ਉਹ ਪੰਜਾਬੀ ਨੇ ਸਾਰੇ। ਕੁਝ ਸਮਾਂ ਹੁੰਦਾ ਸੀ।
ਭੈਣ ਤਾਂ ਦੂਰ ਦੀ ਗੱਲ ਆ, ਉਹਨੂੰ ਤਾਂ ਵੇਸਵਾ ਸਮਝਦੇ ਆ ਕਿ ਉਹਨੂੰ ਹਾਂ ਪੈਸੇ ਦੇ ਦਈਏ, ਉਹਦਾ ਰਕਮ ਲਗਾ ਦਈਏ, ਉਹਦਾ ਦਾਮ ਲਾ ਦਈਏ ਤੇ ਉਹਨੂੰ ਲੈ ਜਾਈਏ ਚੱਕ ਕੇ।
ਸੌਰੀ, ਮੈਂ ਜਿੱਦਾਂ ਉਹ ਸਾਡੇ ਇੱਕ ਪਰਿਵਾਰਕ ਮੈਂਬਰ ਨੇ, ਮੈਂ ਇਹ ਵਰਡ ਯੂਜ਼ ਨਹੀਂ ਕਰ ਸਕਦਾ। ਮੈਂ ਇਹੀ ਕਵਾਂਗਾ ਕਿ ਉਹ ਉਹ ਸਾਡੇ ਕਿੱਤੇ ਦਾ ਹਿੱਸਾ ਨੇ। ਇੱਕ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਉਸ ਲੇਡੀ ਦੇ ਨਾਲ ਇਹ ਹੋਇਆ ਹੈ, ਸਿਮਰਨ ਸੰਧੂ ਦੇ ਨਾਲ। ਤੋਂ ਕੋਈ ਸਮਾਂ ਸੀ ਜਦੋਂ ਬਾਲੀਵੁੱਡ ਦੇ ਵਿੱਚ ਜਿਹੜੀਆਂ ਕੁੜੀਆਂ ਆਰਟਿਸਟ ਕੰਮ ਕਰਦੀਆਂ ਸੀ, ਉਹਨਾਂ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ, ਪਰ ਉਹਨਾਂ ਦੇ ਵਿੱਚੋਂ ਅੱਜ ਜੈ ਬਹਾਦਰੀ ਜੀ, ਰੇਖਾ ਜੀ ਰਾਜ ਸਭਾ 'ਚ ਬੈਠੇ ਨੇ। ਇਹ ਉਹੀ ਨੇ ਜਿਹਨਾਂ ਨੇ ਸਟੇਜਾਂ ਤੇ ਪਰਫਾਰਮੈਂਸ ਕੀਤੀ। ਕੀ ਪਤਾ ਸਿਮਰਨ ਸੰਧੂ ਕੱਲ੍ਹ ਕਿੱਥੇ ਪਹੁੰਚ ਜਾਏ। ਇਹ ਚੀਜ਼ਾਂ ਨੂੰ ਸਾਨੂੰ ਦੇਖਣਾ ਚਾਹੀਦਾ।
ਬਿਲਕੁਲ, ਉਹ ਉਹ ਵੱਡੇ ਆਰਟਿਸਟ ਜਿਹੜੇ ਹੁਣ ਤੱਕ ਬਾਲੀਵੁੱਡ ਦੇ ਚੋਟੀ ਦੇ ਉੱਤੇ ਪਹੁੰਚੇ, ਉਹਨਾਂ ਨੇ ਆਪਣੇ ਬਲੌਗ ਦੇ ਨਾਲ ਡਾਂਸਰ ਲਿਖਿਆ ਹੋਇਆ ਆ, ਉਹਦਾ ਮਾਣ ਨਹੀਂ ਕੀਤਾ ਜਾਂਦਾ।
ਬਿਲਕੁਲ, ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ ਹੈ ਕਿ ਉਹ ਉਹਦਾ ਕਿੱਤਾ ਹੈ ਨਾ, ਉਹਦਾ ਪਰਿਵਾਰ ਉਹਦੇ ਨਾਲ ਪਲਦਾ ਹੈ ਉਹ। ਔਰ ਸਭ ਤੋਂ ਵੱਡੀ ਗੱਲ, ਮੈਂ ਇੱਕ ਚੀਜ਼ ਦੀ ਸ਼ਲਾਘਾ ਕਰਾਂਗਾ, ਉਹ ਜਿਹੜੀ ਕੁੜੀ ਦੀ ਤੁਸੀਂ ਵੀਡੀਓ ਦੇਖੀ ਆ ਸਿਮਰਨ ਸੰਧੂ ਦੀ, ਤੁਸੀਂ ਉਸ ਵੀਡੀਓ ਦੇ ਵਿੱਚ ਉਹਦਾ ਪਹਿਰਾਵਾ ਦੇਖੋ, ਤੁਹਾਨੂੰ ਲੱਗਦਾ ਉਹ 'ਚ ਕੋਈ ਅਸ਼ਲੀਲਤਾ? ਪੰਜਾਬਣ ਕੁੜੀ ਆ ਉਹ, ਪੰਜਾਬੀ ਜਿਹੜਾ ਉਹਦੀ ਠੇਠ ਪੰਜਾਬੀ ਡਰੈਸ ਹੈ, ਤੇ ਉਹਦੇ ਵਿੱਚ ਉਹਨਾਂ ਨੂੰ ਕੀ ਜਿਹੜੀ ਕੋਈ ਅਸ਼ਲੀਲਤਾ ਦਿਖੀ ਕਿ ਉਹਨਾਂ ਨੇ ਅਸ਼ਲੀਲ ਜਿਹੜਾ ਉਹਨੂੰ ਇਸ਼ਾਰਾ ਕੀਤਾ? ਅਸਲ ਦੇ ਵਿੱਚ ਅਸ਼ਲੀਲਤਾ ਉਸ ਕੁੜੀ ਦੇ ਵਿੱਚ ਨਹੀਂ ਸੀ, ਅਸ਼ਲੀਲਤਾ ਉਹਦੀ ਮਾਨਸਿਕਤਾ ਦੇ ਵਿੱਚ ਸੀ, ਜਿਸ ਕਰਕੇ ਇਹ ਜਿਹੜਾ ਸਾਰਾ ਝਗੜਾ ਹੋਇਆ।
ਇਹ ਚੀਜ਼ਾਂ ਹੁੰਦੀਆਂ, ਮੈਂ ਜਾਣਨਾ ਚਾਹੁੰਦਾ, ਇਸ਼ਾਰੇ ਹੁੰਦੇ ਨੇ ਸਟੇਜਾਂ ਤੋਂ, ਉਹਨਾਂ ਨੂੰ ਬੁਲਾਇਆ ਜਾਂਦਾ, ਇਹ ਸਾਰਾ ਕੁਝ ਹੁੰਦਾ ਭਲਾ?
ਬਿਲਕੁਲ ਸੱਚ ਹੈ ਜੀ, ਬਿਲਕੁਲ ਬਿਲਕੁਲ ਸੱਚ ਹੈ ਜੀ।
ਕੀ ਕੁਝ ਕੀ ਕੁਝ ਕਰਦੇ ਨੇ?
ਇਹ ਐਕਚੁਅਲੀ ਹੁੰਦਾ ਕੀ ਹੈ ਕਿ ਜਦੋਂ ਅਸੀਂ ਕਿਸੇ ਆਰਟਿਸਟ ਨੂੰ ਸਟੇਜ ਦੇ ਉੱਤੇ ਦੇਖਦੇ ਹਾਂ ਤੇ ਮਾਨਸਿਕਤਾ ਜਿਹੜੀ ਆ, ਤੁਸੀਂ ਪਹਿਲੇ ਵਰਡ ਯੂਜ਼ ਕੀਤਾ, ਉਹ ਉਹੀ ਸਮਝਦੇ ਨੇ। ਔਰ ਮੈਂ ਕਈ ਵਾਰੀ ਦੇਖਿਆ ਕਿ ਜਿਹੜੇ ਕੋਈ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਇਆ ਤਨਖਾਹਾਂ ਲੈਣ ਵਾਲੇ ਬੰਦੇ ਨੇ ਨਾ, ਇਹ ਉਹ ਵੀ ਇਸ਼ਾਰਾ ਕਰ ਜਾਂਦੇ ਨੇ, ਪਰ ਇਹ ਨਹੀਂ ਸੋਚਦੇ ਵੀ ਜਿੰਨੀ ਤੁਹਾਡੀ ਤਨਖਾਹ ਹੈ ਉਹ ਇੱਕ ਦਿਨ ਦੀ ਪਰਫਾਰਮੈਂਸ ਦਾ ਲੈਂਦੀ ਹੈ। ਇਹ ਇਹ ਚੀਜ਼ਾਂ ਤੁਹਾਨੂੰ ਸੋਚਣੀਆਂ ਚਾਹੀਦੀਆਂ। ਔਰ ਮੇਰਾ ਖਿਆਲ ਹੈ ਕਿ ਇਹ ਚੀਜ਼ ਜਿਹੜੀ ਹੈ ਸਮਝ ਨਹੀਂ ਆਏਗੀ। ਇਹ ਆਮ ਜਨਤਾ ਦੀ ਜਿਹੜੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਪਰਵਰਿਸ਼ ਕਿੱਦਾਂ ਦੀ ਦੇ ਰਹੇ ਹਾਂ, ਅਸੀਂ ਕਿਸੇ ਦੀ ਧੀ ਭੈਣ ਵੱਲ ਕਿੱਦਾਂ ਦੀ ਨਜ਼ਰ ਰੱਖਣੀ ਹੈ, ਸਾਨੂੰ ਘਰ ਤੋਂ ਸਿੱਖਣਾ ਪਏਗਾ।
ਬੜੀ ਹੈਰਾਨੀ ਦੀ ਗੱਲ ਹੈ ਕਿ ਉੱਤੇ ਕੋਈ ਕੁੜੀ ਜੇ ਪਰਫਾਰਮ ਕਰ ਰਹੀ ਹੈ ਤੇ ਉਹਨੂੰ ਇਸ ਤਰ੍ਹਾਂ ਸਮਝਿਆ ਜਾਂਦਾ, ਆਪਣੀ ਧੀ ਨਹੀਂ ਚੇਤੇ ਆਉਂਦੀ, ਆਪਣੀ ਭੈਣ ਨਹੀਂ ਕਰਾਂ ਉਹਦੀ ਉਹਦੀ ਸ਼ਕਲ ਦੇ ਵਿੱਚ ਦਿਖਾਈ ਦਿੰਦੀ, ਪਤਾ ਨਹੀਂ ਸਮਝ ਨਹੀਂ ਆਉਂਦਾ ਕਿੱਧਰ ਨੂੰ ਜਾ ਰਹੀ ਹੈ ਲੋਕ।
ਦੇਖੋ, ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ, ਕਿਉਂਕਿ ਸਮਾਂ ਜਿਹੜਾ ਉਹ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ। ਅੱਜ ਕੋਈ ਫਾਈਨੈਂਸ਼ੀਅਲੀ ਕੋਈ ਕਿੰਨਾ ਵੀ ਹੈਗਾ ਸੰਪੰਨ ਹੈਗਾ, ਉਹ ਵੀ ਇਨਸਾਨ ਜਿਹੜਾ ਉਹ ਮੈਨੂੰ ਪਤਾ ਲੱਗਾ ਕਿ punjab police ਦਾ ਮੁਲਾਜ਼ਮ ਹੈ। ਕੱਲ ਨੂੰ ਸਮਾਂ ਪਲਟੇਗੀ ਤੇ ਹੋ ਸਕਦਾ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਕੰਮ ਕਰਨਾ ਪੈ ਜੇ।
ਔਰ ਹੈਰਾਨੀ ਦੀ ਗੱਲ ਹੈ ਕਿ ਉਹ ਲੋਕ ਨੇ ਜਿਨ੍ਹਾਂ ਨੇ ਘਰੋਂ ਕਾਨੂੰਨ ਦੀ ਰੱਖਿਆ ਕਰਨੀ ਆ, ਪੰਜਾਬੀਆਂ ਦੀ ਰੱਖਿਆ ਕਰਨੀ ਆ, ਉਹ ਆਪ ਜਾ ਕੇ ਪੈਸਿਆਂ ਦੀ ਆਫਰ ਕਰ ਰਹੇ ਆ, ਹੇਠਾਂ ਬੁਲਾਉਂਦੇ ਪਏ ਆ।
ਦੇਖੋ, ਸ਼ਰਮ ਦੀ ਗੱਲ ਹੈ। ਗੱਲ ਉੱਥੇ ਹੀ ਨੈਤਿਕਤਾ ਦੀ ਆਂਦੀ ਹੈ, ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਲੋਕਾਂ ਦੀ ਸੁਰੱਖਿਆ ਕਰਨੀ ਹੈ ਤੇ ਅਸੀਂ ਇੱਕ ਨਿਹੱਥੀ ਲੜਕੀ ਦੇ ਉੱਪਰ ਇੱਕ ਸ਼ਰਾਬ ਦਾ ਗਲਾਸ ਮਾਰ ਰਹੇ ਹਾਂ। ਇਹ ਕਿੱਥੋਂ ਦੀ ਇਨਸਾਨੀਅਤ ਹੈ ਨਾ? ਹਾਂ, ਇਨਸਾਨੀਅਤ ਹੁੰਦੀ ਕਿਤੇ ਦੋ ਚਾਰ ਬੰਦਿਆਂ ਨਾਲ ਉੱਥੇ ਗੱਲ ਕਰਦੇ, ਕਿਤੇ ਹੱਥ ਪਾਉਂਦੇ ਤੇ ਫਿਰ ਉਹ ਜਵਾਬ ਵੀ ਦਿੰਦੇ। ਪਰ ਵੈਸੇ ਤੇ ਉਹ ਜਿਹੜੇ ਬੰਦਿਆਂ ਨੇ ਉਹਨੂੰ ਥੱਪੜ ਮਾਰਨੇ ਸੀ, ਉਹ ਤੋਂ ਜ਼ਿਆਦਾ ਜਿਹੜਾ ਉਹ ਕੁੜੀ ਦੀਆਂ ਜਿਹੜੀਆਂ ਗੱਲਾਂ ਜਾਂ ਜਿਹਨਾਂ ਨੂੰ ਤੁਸੀਂ ਗਾਲਾਂ ਕਹਿ ਰਹੇ ਹੋ, ਉਹ ਤੋਂ ਜ਼ਿਆਦਾ ਥੱਪੜ ਉਹ ਮਾਰ ਗਈ ਆ।
ਖੈਰ, ਤੁਸੀਂ ਜ਼ਰੂਰ ਜ਼ਿਕਰ ਕੀਤਾ ਤੇ ਮੈਂ ਗੱਲ ਤੁਹਾਡੇ ਨਾਲ ਵੀ ਕਰਨੀ ਆ। ਹੁਣ ਇੱਕ ਨੈਰੇਟਿਵ ਚੱਲਦਾ ਪਿਆ ਕਿ ਭਾਈ ਸਿਮਰਨ ਸੰਧੂ ਨੇ ਗਾਲਾਂ ਕੱਢਤੀਆਂ ਸਟੇਜ ਤੇ, ਉਹ ਵੀ ਇਹੋ ਜਿਹੀਆਂ ਗਾਲਾਂ ਜਿਹੜੀਆਂ ਬੰਦੇ ਕੱਢਦੇ, ਔਰਤਾਂ ਤਾਂ ਲਾਗਿਓਂ ਨਹੀਂ ਲੱਗਦੀਆਂ ਉਹਨਾਂ ਗਾਲਾਂ ਦੇ। ਤੁਹਾਡਾ ਕੀ ਵਿਚਾਰ ਹੈ ਕਿ ਕਿਸ ਤਰ੍ਹਾਂ ਦਾ ਇਹ ਸਾਰਾ ਸਟੈਂਜ਼ਾ ਰਿਹਾ?
ਦੇਖੋ, ਜੇ ਅੱਗੋਂ ਕੋਈ ਕਿਸੇ ਨੇ ਜਵਾਬ ਦਿੱਤਾ ਹੈ ਤਾਂ ਉਹਨੂੰ ਜਵਾਬ ਮਿਲਣਾ ਵੀ ਜ਼ਾਹਿਰ ਹੈ। ਕੀ ਪਤਾ ਉਹਨੇ ਕੋਈ ਗਾਲਾਂ ਕੱਢੀਆਂ, ਉਹੀ ਰਿਪੀਟ ਮਿਲੀਆਂ। ਸਿਮਰਨ ਸੰਧੂ ਜਿਹੜੀ ਹੈ ਉਹ ਅ, ਮੈਂ ਪਹਿਲੇ ਵੀ ਗੱਲ ਕੀਤੀ ਉਹਦੀ, ਤੁਸੀਂ ਪਹਿਰਾਵੇ ਤੋਂ ਉਹਦੀ ਨੈਤਿਕਤਾ ਜਿਹੜੀ ਉਹ ਪਰਖ ਸਕਦੇ ਹੋ। ਲੋਕਾਂ ਨੇ ਸਟੇਜਾਂ ਦੇ ਉੱਪਰ ਆਰਟਿਸਟ ਨੂੰ ਪਰਫਾਰਮੈਂਸ ਕਰਦਿਆਂ ਦੇਖਿਆ ਲੱਚਰ ਡਰੈਸਾਂ ਦੇ ਵਿੱਚ, ਚੈੱਕ ਕਰ ਲਓ ਵੀਡੀਓ ਦੇ ਵਿੱਚ ਉਹਨੂੰ ਜਾਂ ਉਹਦੀ ਪਿੱਛੇ ਸੋਸ਼ਲ ਮੀਡੀਆ ਚੈੱਕ ਕਰ ਲਓ, ਪੰਜਾਬੀ ਡਰੈਸਾਂ 'ਚ ਕੰਮ ਕਰਦੀ ਆ। ਤੇ ਜੇ ਉਹਨੇ ਗਾਲਾਂ ਕੱਢੀਆਂ ਨੇ, ਉਹਦੇ ਮਨ ਦੀ ਉਸ ਉਸ ਅ, ਉਹਦੀ ਦੇਖੋ ਮਾਨਸਿਕਤਾ ਕੀ ਹੋਏਗੀ, ਉਹ ਕਿੰਨੀ ਦੁਖੀ ਹੋਏਗੀ, ਕੀ ਕੀ ਉਹਨਾਂ ਨੇ ਨੀਚੇ ਉਹਨੂੰ ਇਸ਼ਾਰਾ ਕੀਤਾ ਜਾਂ ਕੁਝ ਕਿਹਾ ਜਾਂ ਕੁਝ ਆਫਰ ਕੀਤਾ ਜਿਹਦੇ ਤੋਂ ਖਿੱਝ ਕੇ ਉਹਨੇ ਉਹ ਗਾਲਾਂ ਕੱਢੀਆਂ ਨੇ। ਮੈਂ ਉਹਨੂੰ ਬਿਲਕੁਲ ਗਲਤ ਨਹੀਂ ਕਵਾਂਗਾ, ਈਵਨ ਕਿ ਮੈਂ ਇੱਥੋਂ ਤੱਕ ਵੀ ਕਵਾਂਗਾ ਵੀ ਗਾਲਾਂ ਤੱਕ ਉਹਨੂੰ ਨਹੀਂ ਰੁਕਣਾ ਚਾਹੀਦਾ ਸੀ, ਉਹਨੂੰ ਪੂਰੀ ਪੰਜਾਬੀਅਤ ਦੇ ਵਿੱਚ ਉਹਨੂੰ ਥੱਪੜ ਮਾਰ ਕੇ ਉਹਦਾ ਜਵਾਬ ਦੇਣਾ ਚਾਹੀਦਾ ਸੀ, ਜਿਹੜਾ ਉਹਨੂੰ ਸਾਰੀ ਉਮਰ ਯਾਦ ਰਹਿੰਦਾ ਵੀ ਦੁਬਾਰਾ ਕਿਸੇ ਦੀ ਧੀ ਭੈਣ ਵੱਲ ਕਿੱਦਾਂ ਦੇਖਣਾ।
ਪਰ ਹੁਣ ਗਾਂਹ ਕੀ ਪ੍ਰੋਗਰਾਮ ਹੈਗਾ? ਕਿਉਂਕਿ ਹੁਣ ਇਸ ਵੇਲੇ ਤਾਂ ਕੱਲੀ ਖੜੋਤੀ ਹੈ, ਕਹਿੰਦੇ ਪਏ ਆ ਕੱਲੀ ਕੁੜੀ, ਕੱਲੀ ਕੁੜੀ ਖੜੀ ਹੈ, ਆਪਣੇ ਹੱਕ ਮੰਗਦੀ ਪਈ ਹੈ। ਐਸੋਸੀਏਸ਼ਨ ਕੀ ਕਰੂਗੀ?
ਦੇਖੋ ਜੀ, ਐਸੋਸੀਏਸ਼ਨ ਦਾ ਜਿਹੜਾ ਪਹਿਲਾ ਫਰਜ਼ ਬਣਦਾ ਉਹ ਇਹ ਹੈ ਕਿ ਉਹਨਾਂ ਦੇ ਉੱਪਰ ਕਾਨੂੰਨੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਏ। ਉਹ ਐਫ ਆਈ ਆਰ ਹੋ ਗਈ ਹੈ, ਕਿਉਂਕਿ ਅਸੀਂ ਕਾਨੂੰਨ ਪਸੰਦ ਲੋਕ ਹਾਂ, ਕਾਨੂੰਨ ਦੀ ਜਿਹੜੀ ਹੱਦ ਦੇ ਵਿੱਚ ਰਹਿ ਕੇ ਅਸੀਂ ਚੱਲਣਾ ਹੈ। ਕੁਝ ਸਮਾਂ ਦੋ ਚਾਰ ਦਿਨ ਦਾ ਲੱਗੇਗਾ ਅਰੈਸਟ ਹੋਣ ਦੇ ਵਿੱਚ। ਚਾਰ ਬੰਦਿਆਂ ਦੇ ਖਿਲਾਫ ਜਿਹੜੀ ਐਫ ਆਈ ਆਰ ਹੋਈ ਹੈ, ਜੇ ਉਹਨਾਂ ਦੀ ਅਰੈਸਟ ਨਹੀਂ ਪੈਂਦੀ ਤੇ ਅਸੀਂ ਹਫ਼ਤਾ ਕੁ ਵੇਟ ਕਰਕੇ ਫਿਰ ਸਿਮਰਨ ਸੰਧੂ ਨਾਲ ਖੁਦ ਕੰਟੈਕਟ ਕਰਾਂਗੇ। ਜੋ ਬਣਦੀ ਕਾਰਵਾਈ ਹੋਏਗੀ ਸਾਡੀ, ਉਹ ਜੋ ਡਿਊਟੀ ਲਾਏਗੀ, ਅਸੀਂ ਖੜੇ ਹਾਂ ਨਾਲ।
ਤਾਂ ਬਿਲਕੁਲ ਇਹ ਉਹ ਸਾਰਾ ਵਾਕਿਆ ਜੋ ਉਸ ਕੁੜੀ ਨਾਲ ਵਾਪਰਿਆ। ਸਟੇਜ ਪਰਫਾਰਮਰ ਭਾਵੇਂ ਡਾਂਸਰ ਕਹਿ ਲਓ, ਪਰ ਇਹ ਕੋਈ ਹੱਕ ਨਹੀਂ ਲੋਕਾਂ ਦਾ ਕਿ ਉੱਥੇ ਜਾ ਕੇ ਉਸ ਨੂੰ ਇਸ ਤਰ੍ਹਾਂ ਦਾ ਉਹਦੇ ਨਾਲ ਵਤੀਰਾ ਕੀਤਾ ਜਾਵੇ। ਖੈਰ, ਇਹ ਲੋਕਾਂ ਨੂੰ ਆਪ ਸਮਝਣ ਦੀ ਲੋੜ ਹੈ। ਲੋਕਾਂ ਦੇ ਆਪ ਘਰੇ ਮਾਵਾਂ ਤੇ ਭੈਣਾਂ ਹੈਗੀਆਂ ਨੇ, ਉਹਨਾਂ ਨੂੰ ਅਗਾਂਹ ਰੱਖ ਕੇ ਤੇ ਸਾਰਾ ਕੁਝ ਕੀਤਾ ਜਾਣਾ ਚਾਹੀਦਾ ਆ। ਪਰ ਤੁਹਾਡੇ ਕੀ ਵਿਚਾਰ ਨੇ? ਜੇ ਵਿਚਾਰ ਇਹੀ ਨੇ ਤਾਂ ਜ਼ਰੂਰ ਚੰਗੀ ਗੱਲ ਹੈ, ਜੇ ਨਹੀਂ ਤਾਂ ਫਿਰ ਆਪਣੇ ਵਿਚਾਰਾਂ ਨੂੰ ਸੁਧਾਰਨ ਦੀ ਲੋੜ ਹੈ। ਸਮਾਜ ਸਾਡਾ ਆਪਣਾ ਸਮਾਜ ਹੈ, ਪੰਜਾਬ ਸਾਡਾ ਆਪਣਾ ਪੰਜਾਬ ਹੈ, ਇਹਦੀਆਂ ਧੀਆਂ ਸਾਡੀਆਂ ਆਪਣੀਆਂ ਧੀਆਂ ਨੇ। ਇਸ ਵਾਸਤੇ ਹੋ ਸਕਦਾ ਹੈ ਕਿ ਆਉਂਦੇ ਸਮੇਂ 'ਚ ਲੜਾਈ ਸ਼ਾਇਦ ਦੇਰੀ ਪਾ ਲਵੇ, ਪਰ ਇਸ ਲੜਾਈ ਨੂੰ ਨੇਪਰੇ ਚਾੜਨ ਦੇ ਵਾਸਤੇ ਐਸੋਸੀਏਸ਼ਨ ਵੀ ਹੁਣ ਲੱਗ ਗਈ ਹੈ। ਉਹਨਾਂ ਦਾ ਕਹਿਣਾ ਕਿ ਨਾਲ ਦੀ ਨਾਲ ਖੜੋਤੇ ਆ ਔਰ ਖੜੇ ਰਵਾਂਗੇ, ਜੋ ਕੁਝ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.